D R Cricket ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਇੰਡੀਆ ਇੰਗਲੈਂਡ ਦੇ ਦੂਜੇ ਦਿਨ ਦੀ ਖੇਡ ਖਤਮ ਹੋਈ ਤੇ ਦੂਜੇ ਦਿਨ ਦੇ ਹਾਲ ਚਾਲ ਗੱਲ ਕਰ ਲੈਂਦੇ ਆ ਤੇ ਤੀਜੇ ਦਿਨ ਕੀ ਐਕਸਪੈਕਟੇਸ਼ਨ ਹੋ ਸਕਦੀ ਹੈ ਸਾਡੇ ਖਿਡਾਰੀਆਂ ਕੋਲੋਂ, ਉਹਦੇ ਤੇ ਵੀ ਇੱਕ ਵਾਰ ਗੱਲਬਾਤ ਕਰਾਂਗੇ। ਪਹਿਲਾਂ ਦੂਜੇ ਦਿਨ ਦੇ ਸਕੋਰ ਦੀ ਗੱਲ ਕਰ ਲਈਏ। ਇੰਗਲੈਂਡ ਦਾ ਸਕੋਰ ਦੋ ਸੌ ਨੌਂ ਤੇ ਤਿੰਨ ਆਊਟ ਅਤੇ ਸਾਡੇ ਵਾਲੇ ਕੋਈ ਜ਼ਿਆਦਾ ਕਰ ਨਹੀਂ ਪਾਏ ਦੂਜੇ ਦਿਨ ਦੀ ਖੇਡ ਵਿੱਚ। ਪਹਿਲਾ ਦਿਨ ਤਿੰਨ ਸੌ ਉਨਾਹਠ ਤੇ ਤਿੰਨ ਤੇ ਖਤਮ ਹੋਇਆ ਸੀ ਤੇ ਤਿੰਨ ਸੌ ਸੱਤਰ ਯਾਨੀ ਸਿਰਫ ਇੱਕ ਸੌ ਦਸ ਸਕੋਰ ਹੋਰ, ਚਾਰ ਸੌ ਸੱਤਰ ਯਾਨੀ ਇੱਕ ਸੌ ਦਸ ਸਕੋਰ ਹੋਰ ਐਡ ਕਰ ਪਾਈ ਹੈ ਆਪਣੀ ਟੀਮ। ਜ਼ੋਰ ਪੂਰਾ ਲਾਇਆ, Rishabh Pant ਦੀ Century ਵੀ ਵੇਖਣ ਨੂੰ ਮਿਲੀ ਅਤੇ ਨਾਲ ਦੇ ਨਾਲ ਜਿਹੜੇ ਬਾਕੀ ਖਿਡਾਰੀ ਸੀ ਉਹਨਾਂ ਵੱਲੋਂ ਵੀ ਜ਼ੋਰ ਅਜ਼ਮਾਇਸ਼ ਦਿਖਾਈ ਗਈ। ਪਰ ਦੁੱਖ ਹੋਇਆ ਦੋ ਬੰਦਿਆਂ ਕਰਕੇ, ਦੋ ਬੰਦਿਆਂ ਕਰਕੇ ਬਹੁਤ ਦੁੱਖ ਹੁਣ ਜਿਨ੍ਹਾਂ ਕਰਕੇ ਹੋਇਆ। ਸਾਈ ਸੁਦਰਸ਼ਨ ਪਹਿਲੇ ਦਿਨ ਦੀ ਖੇਡ ਡੱਕ ਤੇ ਆਊਟ, Karun Nair ਅੱਠ ਸਾਲ ਬਾਅਦ ਟੀਮ 'ਚ ਵਾਪਸੀ ਕਰਦੇ ਪਏ ਸੀ ਤੇ ਉਹ ਵੀ ਆਪਣਾ ਖਾਤਾ ਨਹੀਂ ਖੋਲ ਪਾਏ, ਯਾਨੀ ਜਿਹੜਾ ਡੈਬਿਊ ਸੀਗਾ ਜਾਂ ਕਮਬੈਕ ਸੀਗਾ ਉਹ ਇਹਨਾਂ ਦੋਵੇਂ ਖਿਡਾਰੀਆਂ ਦਾ ਵਧੀਆ ਨਹੀਂ ਰਿਹਾ। ਬੋਲਿੰਗ ਦੀ ਗੱਲ ਕਰੀਏ, ਜਸਪ੍ਰੀਤ ਬੁਮਰਾਹ ਜ਼ੋਰ ਲਾ ਰਹੇ ਨੇ, ਮੁਹੰਮਦ ਸਿਰਾਜ ਜ਼ੋਰ ਲਾ ਰਹੇ ਨੇ, ਬਟ ਗੱਲ ਫਿਰ ਉੱਥੇ ਆ ਜਾਂਦੀ ਹੈ ਜਦੋਂ ਫੀਲਡਿੰਗ ਤੁਹਾਡਾ ਸਾਥ ਨਾ ਦੇਵੇ, ਕਿਉਂਕਿ ਓਲੀ ਬਰੁੱਕ ਦਾ ਕੈਚ ਛੁੱਟਿਆ ਸੀ ਪਹਿਲਾਂ, ਕੈਚ ਜੋ ਰੂਟ ਦਾ ਵੀ ਛੁੱਟਿਆ ਸੀਗਾ। ਓਲੀ ਬਰੁੱਕ ਤਾਂ ਸੈਂਚੁਰੀ ਮਾਰ ਕੇ ਖੇਡਦੇ ਪਏ ਨੇ, ਹਾਲੇ ਹੋ ਸਕਦਾ ਅੱਜ ਹੋਰ ਫੈਂਟੀ ਤਾਰਨ ਇੰਡੀਅਨ ਟੀਮ ਦੀ, ਕਿਉਂਕਿ ਪਿੱਚ ਹਾਲੇ ਤੱਕ ਫਲੈਟ ਦੇਖਣ ਨੂੰ ਮਿਲੀ ਹੈ। ਦੋ ਦਿਨ ਹੋ ਗਏ, ਚਾਰ ਸੈਂਚੁਰੀਜ਼ ਹੋ ਚੁੱਕੀਆਂ ਇੰਗਲੈਂਡ 'ਚ, ਇੱਦਾਂ ਕਦੇ ਨਹੀਂ ਹੋਇਆ ਪਿੱਚ ਫਲੈਟ ਹੋਵੇ। ਕੰਡੀਸ਼ਨ ਹਰ ਵਾਰ ਸਵਿੰਗਿੰਗ ਸੀਮਿੰਗਸ ਕੁਛ ਨਾ ਕੁਛ ਜ਼ਰੂਰ ਹੁੰਦਾ, ਪਰ ਫਿਲਹਾਲ ਦੋ ਦਿਨ ਪਿੱਚ ਫਲੈਟ ਰਹੀ ਹੈ ਤੇ ਹੋ ਸਕਦਾ ਤੀਸਰੇ ਚੌਥੇ ਦਿਨ ਤੱਕ ਜਾਂਦੇ ਜਾਂਦੇ ਸਪਿਨ ਵੇਖਣ ਨੂੰ ਮਿਲੇ, ਤਾਂ ਉਧਰੋਂ ਸ਼ੋਏਬ ਬਸ਼ੀਰ ਅਤੇ ਇਧਰੋਂ ਰਵਿੰਦਰ ਜਡੇਜਾ ਗੇਮ ਵਿੱਚ ਆ ਸਕਦੇ ਨੇ। ਦੂਜੇ ਦਿਨ ਦਾ ਖੇਡ ਦੋ ਸੌ ਨੌਂ ਤੇ ਤਿੰਨ ਆਊਟ, ਅਖੀਰ ਓਵਰ ਵਿੱਚ ਹੈਰੀ ਬਰੁੱਕ ਆਊਟ ਹੋ ਗਏ ਸੀ, ਪਰ ਜਸਪ੍ਰੀਤ ਬੁਮਰਾਹ ਵੱਲੋਂ ਨੋ ਬੋਲ ਹੋ ਗਈ, ਨੋ ਬੋਲ ਹੋਈ, ਜਿਸ ਕਰਕੇ ਹੁਣ ਦੁਬਾਰਾ ਹੈਰੀ ਬਰੁੱਕ ਅਤੇ ਓਲੀ ਪੋਪ ਤੀਜੇ ਦਿਨ ਦਾ ਖੇਡ ਸ਼ੁਰੂ ਕਰਨਗੇ। ਵੱਡੀ ਗੱਲ ਇੱਕ ਵਿੱਚ ਇਹ ਰਹੀ ਹੈ Rishabh Pant ਦੀ Century, ਕਿਉਂਕਿ ਪਹਿਲਾਂ ਜਦੋਂ ਇੰਡੀਆ ਟੂਰ ਆਫ ਆਸਟ੍ਰੇਲੀਆ ਵਿੱਚ Rishabh Pant ਆਊਟ ਹੋਏ ਸੀ, ਸੁਨੀਲ ਗਵਾਸਕਰ ਦੀ ਇੱਕ ਸਟੇਟਮੈਂਟ ਆਈ ਸੀ, ਸਟੂਪਿਡ ਸਟੂਪਿਡ ਸਟੂਪਿਡ। Rishabh Pant ਉਹਨਾਂ ਨੇ ਕਿਹਾ ਸੀਗਾ ਕਿ ਆਪਣੀ ਵਿਕਟ ਗਿਫਟ ਕੀਤੀ ਸੀ Rishabh Pant ਨੇ ਉਸ ਇਨਿੰਗਸ ਦੇ ਵਿੱਚ, ਉਸ ਬਹੁਤ ਉਸ ਟੂਰ ਦੇ ਵਿੱਚ ਖਰਾਬ ਖੇਡੇ ਸੀ Rishabh Pant, ਬਟ ਉਦੋਂ ਜਦੋਂ ਹੁਣ ਸੈਂਚੁਰੀ ਮਾਰੀ ਹੈ ਤਾਂ ਸੁਨੀਲ ਗਵਾਸਕਰ ਵੱਲੋਂ ਬਿਆਨ ਆਇਆ ਸੁਪਰਬ ਸੁਪਰਬ ਸੁਪਰਬ। ਹੁਣ ਉਮੀਦ ਇਹ ਹੈ ਕਿ ਬੈਟਿੰਗ ਵਿੱਚ ਤਾਂ ਇੰਡੀਅਨ ਟੀਮ ਨੇ ਪੂਰਾ ਜ਼ੋਰ ਦਿਖਾਤਾ, ਬੋਲਿੰਗ ਵਿੱਚ ਤੀਜੇ ਦਿਨ ਦੀ ਪਿੱਚ ਕਿੱਦਾਂ ਖੇਡਦੀ ਹੈ, ਕੰਡੀਸ਼ਨਸ ਕਿੱਦਾਂ ਰਹਿਣਗੀਆਂ, ਇਹਨਾਂ ਤੇ ਚਰਚਾ ਵੀ ਕਰਾਂਗੇ ਕਿ ਜਦੋਂ ਇਹ ਇਸ ਦਿਨ ਦਾ ਮੈਚ ਖਤਮ ਹੋ, ਇਸ ਦਿਨ ਦੀ ਖੇਡ ਖਤਮ ਹੋਵੇਗੀ। ਬਾਰਿਸ਼ ਹੋਈ ਸੀਗੀ, ਹੋ ਸਕਦਾ ਪਿੱਚ ਵਿੱਚ ਥੋੜਾ ਬਹੁਤ ਮੋਇਸਚਰ ਆ ਗਿਆ ਹੋਵੇ, ਮੂਵਮੈਂਟ ਮਿਲੇ ਮੁਹੰਮਦ ਸਿਰਾਜ ਨੂੰ, ਜਸਪ੍ਰੀਤ ਬੁਮਰਾਹ ਨੂੰ, ਕਿਉਂਕਿ ਜੇਕਰ ਜਲਦੀ ਆਊਟ ਕਰਨਗੇ ਤਾਂ ਹੀ ਥੋੜਾ ਬਹੁਤਾ ਸਕੋਰ ਹੋਰ ਖੇਡ ਕੇ ਵੱਡਾ ਟਾਰਗੇਟ ਦੇ ਕੇ ਦੁਬਾਰਾ ਦਸ ਵਿਕਟਾਂ ਲੈ ਪਾਣਗੇ।